ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਾਈਵ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਜੀ ਰਾਮਟੈਕਸ ਦੀ ਕਲੈਕਸ਼ਨ, ਜੋ ਕਿ ਬਹੁਤ ਹੀ ਸੋਹਣੇ ਸਟੱਫ ਲੈ ਕੇ ਆਏ ਆ ਜੀ। ਅੱਜ ਦੀ ਡਿਜ਼ਾਈਨਿੰਗ ਇੰਨੀ ਕੁ ਸਪੈਸ਼ਲ ਹੈ ਜੀ, ਸਾਰੇ ਫੈਬਰਿਕ ਅਸੀਂ ਨਵੇਂ ਲਾਂਚ ਕੀਤੇ ਆ ਜਿਹੜੇ ਕਿ ਵਿਦਆਊਟ ਲਾਈਨਿੰਗ ਬਣ ਸਕਦੇ ਆ। ਸੂਟ ਦੇਖਿਓ ਜੀ ਕਿੰਨੇ ਪਿਆਰੇ ਆ। ਇਹ ਪਹਿਲਾ ਡਿਜ਼ਾਈਨ ਸਾਡਾ ਇੰਨਾ ਸਪੈਸ਼ਲ ਹੈ ਜੀ। ਨਾਲ ਘੇਰਾ ਬਣਿਆ ਹੋਇਆ ਜੀ, ਨਾਲ ਦੁਪੱਟੇ ਦੀ ਲੁੱਕ ਬਹੁਤ ਹੀ ਸ਼ਾਨਦਾਰ ਹੈ ਜੀ। ਇਸ ਤਰੀਕੇ ਦੁਪੱਟਾ ਆਏਗਾ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਆ ਜੀ। ਲਓ ਜੀ, ਗ੍ਰੇ ਕਲਰ। ਲਓ ਜੀ, ਕਲਰ ਕੰਬੀਨੇਸ਼ਨ ਸੁਪਰ ਕਲਾਸੀ। ਧਾਗੇ ਦੇ ਕੰਮ ਦੇ ਵਿੱਚ ਇਹ ਫੈਬਰਿਕ ਬਿਲਕੁਲ ਨਵੇਂ ਆ ਜੀ, ਜਿਹੜੇ ਵਿਦਆਊਟ ਲਾਈਨਿੰਗ ਬਣ ਸਕਦੇ ਆ। ਇਸ ਤਰੀਕੇ ਦੁਪੱਟਾ ਕਨਸੈਪਟ ਬਹੁਤ ਸੋਹਣਾ ਆਏਗਾ। ਲਓ ਜੀ, ਕਿੰਨੀ ਸਪੈਸ਼ਲ ਡਿਜ਼ਾਈਨਿੰਗ ਹੈ ਜੀ। ਇਸ ਤਰੀਕੇ ਘੇਰਾ ਵਰਕ। 3500 ਇਹਦੀ MRP ਹੈ ਜੀ। ਆਫਰ ਦੇ ਵਿੱਚ ਮਿਲੇਗਾ ਜੀ 2900 ਰੁਪਏ ਦੀ ਰੇਂਜ ਜੀ। ਨਾਲ ਜੇ ਕੋਰੀਅਰ ਕਰਾਉਣਾ ਜੀ, 60 ਰੁਪਏ ਐਕਸਟਰਾ ਐਡ ਹੋਣਗੇ ਜੀ। 2960 ਰੁਪਏ ਦਾ ਵਿਦ ਕੋਰੀਅਰ ਪਏਗਾ ਜੀ ਆਹ ਵਾਲਾ ਪੀਸ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਹੈ। ਲਓ ਜੀ, ਇਹ ਵੀ ਪ੍ਰਾਈਸ ਇਹਦਾ ਸੀਗਾ ਜੀ 3500 ਰੁਪਈਆ। 3500 ਇਹਦੀ MRP ਸੀ ਜੀ। ਸਪੈਸ਼ਲ ਆਫਰ ਦੇ ਵਿੱਚ ਮਿਲੇਗਾ ਜੀ ਤੁਹਾਨੂੰ 2900 ਰੁਪਏ ਦੀ ਰੇਂਜ ਜੀ। ਇਹਦੇ ਨਾਲ ਵੀ 60 ਰੁਪਏ, ਕੋਈ ਵੀ ਸੂਟ ਪਰਚੇਜ਼ ਕਰੋਗੇ ਵਿਦ ਕੋਰੀਅਰ, ਤੁਹਾਨੂੰ ਪ੍ਰਾਈਸ ਦੱਸ ਰਹੇ ਆ। ਐਕਸਟਰਾ ਚਾਰਜਿਸ ਜਿਹੜੇ 60 ਰੁਪਏ ਲੱਗਣਗੇ ਜੀ। 2900 ਪਲੱਸ 60 ਰੁਪਏ, 2960 ਰੁਪਏ ਦਾ ਪਏਗਾ ਜੀ ਵਿਦ ਕੋਰੀਅਰ। ਲਓ ਜੀ, ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਹੀ ਸੀ ਗ੍ਰੀਨ ਕਲਰ। ਬਾਕੀ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਲਓ, ਤਾਂ ਵੀ ਤੁਹਾਨੂੰ ਇਹ ਸੂਟ ਮਿਲ ਸਕਦੇ ਆ ਜੀ, ਰੈਡੀ ਹੁੰਦੇ ਆ ਸਾਡੇ ਕੋਲ। ਸਕਰੀਨਸ਼ਾਟ ਤੁਸੀਂ ਖਿੱਚ ਕੇ ਸਾਡੇ WhatsApp ਤੇ ਭੇਜ ਦਿਓ ਤੇ ਜਦੋਂ ਪਿਕ ਕਰਨ ਆਣਾ ਤੁਸੀਂ, ਉਹ ਵੀ ਸਾਨੂੰ ਮੈਸੇਜ ਕਰ ਦਿਓ ਕਿ ਅਸੀਂ ਜਿੱਦਾਂ ਜ਼ਿਆਦਾ ਦੇਰ ਹੋਲਡ ਨਹੀਂ ਕਰ ਸਕਦੇ, ਸਿਰਫ ਇੱਕ ਦੋ ਦਿਨ, ਜਿੱਦਾਂ ਅੱਜ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਕੱਲ ਤੱਕ ਤੁਹਾਡੇ ਲਈ ਅਸੀਂ ਇਹ ਵਾਲਾ ਸੂਟ ਹੋਲਡ ਕਰ ਸਕਦੇ ਹਾਂ। 2960 ਰੁਪਏ ਦਾ ਪਏਗਾ ਜੀ ਵਿਦ ਕੋਰੀਅਰ। ਲਓ ਜੀ, ਨੈਕਸਟ ਡਿਜ਼ਾਈਨਿੰਗ ਆ ਇਸ ਤਰੀਕੇ ਬਹੁਤ ਹੀ ਸੋਹਣੀ। 3100 ਇਹਦੀ MRP ਹੈ ਜੀ। ਦੇਖੋ, ਗਲੇ ਦੀ ਕਢਾਈ, ਘੇਰਾ ਵਰਕ, ਹਰ ਇੱਕ ਚੀਜ਼ ਤੁਹਾਨੂੰ ਸਪੈਸ਼ਲ ਮਿਲੇਗੀ ਜੀ। ਇਹਦੇ ਨਾਲ ਪਲੇਨ ਬਾਟਮ ਆਏਗੀ। ਤੁਸੀਂ ਦੁਪੱਟੇ ਦਾ, ਸ਼ਰਟ ਦਾ ਵਰਕ ਦੇਖੋ ਕਿੰਨਾ ਸੋਹਣਾ, ਨੈਕ ਦਾ ਵਰਕ ਕਿੰਨਾ ਸੋਹਣਾ ਹੈ। ਨਾਲ ਦੁਪੱਟਾ ਆਏਗਾ ਜੀ ਚਨੌਨ ਦਾ। ਇਸ ਤਰੀਕੇ ਦੇਖੋ ਜੀ, ਚਨੌਨ ਦਾ ਦੁਪੱਟਾ ਆ। ਪ੍ਰਾਈਸਿੰਗ ਆਏਗੀ ਜੀ ਇਹਦੀ 2600 ਰੁਪਈਆ, 2600 ਦੀ ਰੇਂਜ ਦੀ। Gulati cloth house Jalandhar. ਬਹੁਤ ਹੀ ਸੋਹਣੇ ਸੂਟ ਆ ਜੀ 2600 ਰੁਪਏ ਦੀ ਰੇਂਜ ਦੀ।
ਲਓ ਜੀ, ਕਿੰਨੇ ਸੋਹਣੇ ਸੋਹਣੇ ਆਰਟੀਕਲ ਹੈ gulati cloth house Jalandhar. ਇਹਦੇ ਵਿੱਚ ਕਲਰ ਕੰਬੀਨੇਸ਼ਨ ਵੀ ਬੜੇ ਸੋਹਣੇ ਆਣਗੇ ਜੀ। ਇਹ ਜਿਹੜੇ ਫੈਬਰਿਕ ਆਏ ਆ ਜੀ, ਨਵੇਂ ਲਾਂਚ ਹੋਏ ਆ, ਵਿਦਆਊਟ ਲਾਈਨਿੰਗ ਇਹਨੂੰ ਤੁਸੀਂ ਵੇਅਰ ਕਰ ਸਕਦੇ ਹੋ, ਪਲੇਨ ਬਾਟਮ ਦੇ ਨਾਲ ਜੀ। 2600 ਰੁਪਏ ਦੀ ਰੇਂਜ ਜੀ। 60 ਰੁਪਏ ਦੇ ਇਹਦੇ ਕੋਰੀਅਰ ਚਾਰਜਿਸ ਆ ਜੀ। ਤੁਸੀਂ ਘਰ ਬੈਠੇ ਹੀ ਕੋਰੀਅਰ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ ਆਹ ਵਾਲਾ, ਬਹੁਤ ਹੀ ਸਪੈਸ਼ਲ। ਇਹ ਸਾਡਾ ਫੋਟੋ ਕਨਸੈਪਟ ਸੂਟ ਹੈ ਜੀ। 3100 ਇਹਦੀ MRP ਹੈ ਜੀ, 3100 ਰੁਪਿਆ। 3100 ਇਹਦੀ MRP ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ 2400 ਰੁਪਏ ਦੀ ਰੇਂਜ ਜੀ, 2400 ਦੀ ਰੇਂਜ ਜੀ। ਇਹਦੇ ਵਿੱਚ ਹੀ ਨੈਕਸਟ ਕਲਰ ਯੈਲੋ ਕਲਰ, ਬਹੁਤ ਹੀ ਘੈਂਟ ਕਲਰ ਹੈ ਜੀ। ਕਲਰ ਜਿਹੜੇ ਬਹੁਤ ਹਟ ਕੇ ਆਏ ਇਹਨਾਂ ਦੇ। ਚਿਨੌਨ ਦੇ ਦੁਪੱਟੇ ਦੇ ਨਾਲ ਜੀ। ਇਹ ਵਾਲੇ ਡਿਜ਼ਾਈਨ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਜਿਹੜੇ ਆਰਟੀਕਲ ਲੈ ਕੇ ਆਏ ਆ ਜੀ। ਸਪੈਸ਼ਲ ਔਨ ਡਿਮਾਂਡ ਦੇ ਵਿੱਚ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਸਟੱਫ ਹੈ। ਅੱਗੇ ਜਿਵੇਂ ਗਰਮੀਆਂ ਵਾਸਤੇ ਪਤਲੇ ਸਟੱਫ ਆਉਂਦੇ ਸੀਗੇ, ਉਹਨੂੰ ਲਾਈਨਿੰਗ ਲਗਾਉਣੀ ਪੈਂਦੀ ਸੀ, ਥੋੜੇ ਪਤਲੇ ਹੁੰਦੇ ਸੀਗੇ। ਇਹ ਜਿਹੜਾ ਬਹੁਤ ਹੀ ਵਧੀਆ ਸਟੱਫ ਹੈ ਜੀ ਆਹ ਵਾਲਾ। ਰਾਮਟੈਕਸ ਦੀ ਸਪੈਸ਼ਲ ਕਾਟਨ ਹੈ ਜੀ ਆਹ ਵਾਲੀ। 3100 ਇਹਦੀ MRP ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ 2400 ਰੁਪਏ ਦੀ ਰੇਂਜ ਜੀ। ਦੁਪੱਟੇ ਹੀ ਇਹਦੇ ਬਹੁਤ ਸਪੈਸ਼ਲ ਹੈ ਜੀ, ਜਿਹੜਾ ਮਰਜ਼ੀ ਤੁਸੀਂ ਇਹਦਾ ਕਲਰ ਦੇਖ ਲਓ। ਮਸਟਰਡ ਕਲਰ ਆ ਗਿਆ ਜੀ। 60 ਰੁਪਏ ਨਾਲ ਕੋਰੀਅਰ ਐਡ ਹੋਣਗੇ ਜੀ ਇਹਨਾਂ ਦੇ। 2460 ਰੁਪਏ ਦੀ ਇਹ ਵਾਲਾ ਕੋਸਟ ਕਰੇਗਾ ਜੀ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ ਆਹ ਵਾਲਾ, ਸ਼ਰਟ ਤੇ ਵਰਕ, ਨਾਲ ਸਲਵਾਰ ਦੇ ਪੌਂਚੇ ਬਣਨਗੇ ਜੀ ਇਹਦੇ। ਨਾਲ ਇਦਾਂ ਸ਼ਰਟ ਆਏਗੀ ਜੀ, ਸਲਵਾਰ ਦੇ ਪੌਂਚੇ ਬਣੇ ਹੋਏ, ਨਾਲ ਦਿਖਾ ਦਿਓ ਇਹਦੇ ਸਲਵਾਰ ਦੇ ਪੌਂਚੇ। ਅਸੀਂ ਸਟਿਚ ਕਰਾ ਕੇ ਵੀ ਤੁਹਾਡੇ ਘਰ ਤੱਕ ਪਹੁੰਚਾ ਸਕਦੇ ਹਾਂ ਜੀ ਆਹ ਵਾਲੇ।
ਲਓ ਜੀ, ਦੇਖਿਓ ਜੀ ਕਿੰਨਾ ਪਿਆਰਾ ਕਨਸੈਪਟ ਹੈ। ਧਾਗੇ ਦੇ ਕੰਮ ਦੇ ਵਿੱਚ, ਲਖਨਵੀ ਫੈਬਰਿਕ ਦੇ ਵਿੱਚ, ਨਾਲ ਦੁਪੱਟਾ ਦੇਖੋ ਜੀ। ਵੈਡਿੰਗ ਕਲੈਕਸ਼ਨ ਦੇ ਵਿੱਚ, ਗਰਮੀਆਂ ਦੇ ਵਿੱਚ ਤੋਹਫੇ ਆ ਜੀ ਆਹ ਵਾਲੇ ਵੈਡਿੰਗ ਕਲੈਕਸ਼ਨ ਦੇ ਵਿੱਚ ਜੀ। ਲਓ ਜੀ, ਨੈਕਸਟ ਡਿਜ਼ਾਈਨ ਆਇਆ ਜੀ, ਆ ਦੇਖਿਓ। ਪ੍ਰੋਪਰ ਤੁਹਾਨੂੰ ਬੁਟੀਕ ਦੀ ਲੁੱਕ ਦੇ ਵਿੱਚ ਪੀਸ ਮਿਲਣਗੇ ਆਹ ਵਾਲੇ। 3500 ਇਹਦੀ MRP ਹੈ ਜੀ। ਆਫਰ ਦੇ ਵਿੱਚ ਮਿਲੂਗਾ ਜੀ ਤੁਹਾਨੂੰ 2900 ਰੁਪਏ ਰੇਂਜ, 2900 ਦੀ ਰੇਂਜ ਜੀ। 60 ਰੁਪੀਸ ਨਾਲ ਕੋਰੀਅਰ ਦੇ ਐਡ ਹੋਣਗੇ ਜੀ। 2660 ਰੁਪਏ, 2960 ਰੁਪਏ ਰੇਂਜ ਪਏਗਾ ਜੀ। ਲਓ ਜੀ, ਪਿਆਰੇ ਡਿਜ਼ਾਈਨ ਜੀ। ਦੇਖੋ ਜੀ, ਨਾਲ ਦੁਪੱਟਾ ਬਹੁਤ ਹੀ ਸ਼ਾਨਦਾਰ ਹੈ ਜੀ। ਦੁਪੱਟੇ ਤੇ ਪੂਰਾ ਵਰਕ ਕੀਤਾ ਹੋਇਆ ਜੀ, ਬਹੁਤ ਹੀ ਵਧੀਆ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ ਲਖਨਵੀ ਦੇ ਵਿੱਚ। ਪ੍ਰੋਪਰ ਤੁਹਾਨੂੰ ਬੁਟੀਕ ਦੀ ਲੁੱਕ ਮਿਲੇਗੀ ਜੀ। ਆ ਦੇਖੋ, ਦੁਪੱਟੇ ਦਾ ਕਨਸੈਪਟ ਬਹੁਤ ਹੀ ਸੋਹਣਾ। 3300 ਦੀ ਰੇਂਜ ਜੀ। ਇਹਦੇ ਵਿੱਚ ਦੋ ਕਲਰ ਆਏ ਨੇ ਜੀ, ਦੋ ਕਲਰ ਬਹੁਤ ਹੀ ਸੋਹਣੇ ਆ। 33 ਦੀ ਰੇਂਜ ਜੀ। ਰਾਮਟੈਕਸ ਦੀ ਵੈਡਿੰਗ ਕਲੈਕਸ਼ਨ। ਦੁਪੱਟਾ ਆਏਗਾ ਜੀ ਹੈਂਡ ਪੇਂਟ ਦਾ, ਮਸਲੀਨ ਦਾ, ਲਖਨਵੀ ਚਿਕਨ ਦੀ ਜਿਹੜੀ ਸ਼ਰਟ ਆਏਗੀ। ਤੁਸੀਂ ਇਦਾਂ ਦੇ ਡਿਜ਼ਾਈਨ ਦੇਖਣੇ ਆ, ਸਾਡੀ ਸ਼ਾਪ ਤੇ ਵਿਜ਼ਿਟ ਕਰੋ। ਬਹੁਤ ਹੀ ਬਹੁਤ ਹੀ ਸੋਹਣੇ ਸੋਹਣੇ ਆਏ ਹੋਏ ਡਿਜ਼ਾਈਨ। ਲਓ ਜੀ, ਸੀ ਗ੍ਰੀਨ ਕਲਰ। ਇਹਦੇ ਨਾਲ ਸਲਵਾਰ ਦੇ ਪੌਂਚੇ ਤੇ ਕਢਾਈ ਆਊਗੀ ਜੀ। ਇਸ ਤਰੀਕੇ ਦੁਪੱਟਾ ਆਏਗਾ ਜੀ, ਬਹੁਤ ਹੀ ਸ਼ਾਨਦਾਰ। 2600 ਰੁਪਏ ਦੀ ਰੇਂਜ ਜੀ। ਇੱਕ ਰਾਮਟੈਕਸ ਦੀ ਨਵੀਂ ਬੁੱਕ ਲਾਂਚ ਹੋਈ ਹੈ ਜੀ। ਬਾਕੀ ਤੁਸੀਂ ਇਹਦੀਆਂ ਫੋਟੋਆਂ ਦੇਖਣੀਆਂ, ਸਾਡੇ WhatsApp ਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਇਹਦੀ ਫੋਟੋਆਂ ਵੀ ਭੇਜ ਸਕਦੇ ਹਾਂ। ਦੇਖੋ ਜੀ, ਆਰੀ ਦੀ ਕਢਾਈ ਹੈ ਜੀ, ਨਾਲ ਦੁਪੱਟੇ ਦੇ ਵੀ ਪੂਰਾ ਪ੍ਰੋਪਰ ਪ੍ਰਿੰਟ ਦੇ ਨਾਲ ਆਰੀ ਵਰਕ ਕੀਤਾ ਹੋਇਆ ਜੀ। 3900 ਰੁਪਏ, 3900 ਦੀ MRP ਹੈ ਜੀ। ਸਪੈਸ਼ਲ ਆਫਰ ਦੇ ਵਿੱਚ ਹੈ ਜੀ 3000 ਰੁਪਏ ਦਾ ਸਿਰਫ।
3300 ਦੀ ਰੇਂਜ 'ਚ ਜੀ, ਸੌਰੀ, 3000 ਦੀ ਰੇਂਜ ਜੀ, 3000 ਰੁਪਏ ਦੀ ਰੇਂਜ 'ਚ ਜੀ। ਦੁਪੱਟੇ ਦੇ ਵੀ ਆਰੀ ਵਰਕ ਹੈ, ਫੁੱਲ ਜਾਲ ਬਣਿਆ ਹੋਇਆ ਦੁਪੱਟੇ ਦਾ। ਲਾਈਟ weight fabric ਹੈ। ਜਿਵੇਂ ਕਿ ਸਾਡੇ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਜੀ ਕਿ ਲਾਈਟ weight suit ਦਿਖਾਓ, ਅੱਜ ਉਹਨਾਂ ਲਈ ਸਪੈਸ਼ਲੀ ਲੈ ਕੇ ਆਏ। ਧੰਨਵਾਦ ਜੀ। ਸਕਰੀਨ ਦੇ ਉੱਤੇ ਨੰਬਰ ਮੈਂਸ਼ਨ ਕੀਤਾ ਹੋਇਆ ਜੀ, ਉਸ ਨੰਬਰ ਤੇ ਤੁਸੀਂ ਮੈਸੇਜ ਕਰ ਦਿਓ ਤੇ ਸਕਰੀਨਸ਼ਾਟ ਭੇਜ ਦਿਓ ਜਿਨ੍ਹਾਂ ਨੇ ਆਰਡਰ ਕਰਨਾ। ਧੰਨਵਾਦ ਜੀ।